ਵਿਦਆਊਟ ਫਰਾਈ, ਵਿਦਆਊਟ ਮੈਰੀਨੇਸ਼ਨ ਅੱਜ ਸਾਡੇ ਪਾਪਾ ਜੀ ਬਹੁਤ ਹੀ ਦੇਸੀ ਸਟਾਈਲ ਦੇ ਨਾਲ ਤੁਹਾਡੇ ਲਈ ਲੈ ਕੇ ਆਏ ਨੇ ਮਸਾਲਾ ਨਿਊਟਰੀ ਦੀ ਰੈਸਿਪੀ। ਔਰ ਬਿਲਕੁਲ ਬਾਜ਼ਾਰੀ ਨਿਊਟਰੀ ਵਾਲਾ ਕਲਰ ਘਰ ਤੁਸੀਂ ਕਿਸ ਤਰੀਕੇ ਲਿਆ ਸਕਦੇ ਹੋ, ਇਹ ਵੀ ਸਿਕ੍ਰੇਟ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਅਸੀਂ ਦੱਸਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਲਾਸਟ ਤੱਕ ਜ਼ਰੂਰ ਵੇਖਿਓ। ਚਲੋ ਫਿਰ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ 2 ਗਲਾਸ ਪਾਣੀ ਐਡ ਕਰਾਂਗੇ। ਜਦੋਂ ਪਾਣੀ ਹਲਕਾ ਗੁਨਗੁਨਾ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ 250 ਗ੍ਰਾਮ ਨਿਊਟਰੀ ਐਡ ਕਰਾਂਗੇ। ਅਸੀਂ 250 ਗ੍ਰਾਮ ਨਿਊਟਰੀ ਐਡ ਕਰਕੇ ਬਣਾ ਰਹੇ ਹਾਂ, ਤੁਸੀਂ ਆਪਣੇ ਹਿਸਾਬ ਨਾਲ ਕੁਆਂਟੀਟੀ ਘੱਟ ਵੱਧ ਕਰ ਸਕਦੇ ਹੋ। ਨਿਊਟਰੀ ਨੂੰ ਅਸੀਂ ਪੂਰੇ 5 ਮਿੰਟ ਤੱਕ ਪਾਣੀ ਵਿੱਚ ਬੋਇਲ ਕੀਤਾ ਹੈ। ਉਸ ਤੋਂ ਬਾਅਦ ਅਸੀਂ ਇਸ ਤਰੀਕੇ ਇਹਨੂੰ ਪਾਣੀ ਚੋਂ ਬਾਹਰ ਕੱਢ ਲਿਆ ਹੈ। ਤੁਸੀਂ ਇਹਨੂੰ ਹੱਥ ਦੇ ਨਾਲ ਥੋੜਾ ਦਬਾ ਕੇ ਚੈੱਕ ਕਰ ਸਕਦੇ ਹੋ ਕਿ ਨਿਊਟਰੀ ਅਗਰ ਵਧੀਆ ਤਰੀਕੇ ਜਦੋਂ ਸੌਫਟ ਹੋ ਜਾਏਗੀ, ਫਿਰ ਇਹ ਵਧੀਆ ਤਰੀਕੇ ਬੋਇਲ ਹੋ ਜਾਂਦੀ ਹੈ। ਅਗਰ ਨਹੀਂ ਹੁੰਦੀ, ਫਿਰ 1-2 ਮਿੰਟ ਤੁਸੀਂ ਵੱਧ ਵੀ ਰੱਖ ਸਕਦੇ ਹੋ। ਹੁਣ ਇਹਨੂੰ ਅਸੀਂ ਪਾਣੀ ਚੋਂ ਬਾਹਰ ਕੱਢ ਲਿਆ। ਇੱਥੇ ਅਸੀਂ ਤੜਕੇ ਦੀ ਤਿਆਰੀ ਕਰਦੇ ਹਾਂ। ਤੜਕੇ ਵਾਸਤੇ ਅਸੀਂ 3 ਮੀਡੀਅਮ ਸਾਈਜ਼ ਦੇ ਪਿਆਜ਼ ਲੰਬੇ ਲੰਬੇ ਚੌਪ ਕੀਤੇ ਨੇ, 4 ਹਰੀਆਂ ਮਿਰਚਾਂ ਔਰ 2 ਟਮਾਟਰ ਨੂੰ ਵੀ ਚੌਪ ਕੀਤਾ ਹੈ। ਤੁਸੀਂ ਮਿਰਚਾਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਅਸੀਂ 4 ਐਡ ਕੀਤੀਆਂ ਨੇ, ਤੁਸੀਂ ਅਗਰ ਘੱਟ ਸਪਾਈਸੀ ਖਾਣਾ ਪਸੰਦ ਕਰਦੇ ਹੋ, ਫਿਰ ਤੁਸੀਂ 2 ਵੀ ਐਡ ਕਰ ਸਕਦੇ ਹੋ। ਸੋ ਇੱਥੇ ਸਾਡਾ ਤੜਕਾ ਬਿਲਕੁਲ ਵਧੀਆ ਤਰੀਕੇ ਚੌਪ ਹੋ ਕੇ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਕੜਾਈ ਵਿੱਚ 4 ਟੇਬਲਸਪੂਨ ਆਇਲ ਐਡ ਕੀਤਾ ਹੈ। ਤੁਸੀਂ ਕੋਈ ਵੀ ਕੁਕਿੰਗ ਆਇਲ ਐਡ ਕਰ ਸਕਦੇ ਹੋ। 1 ਟੇਬਲਸਪੂਨ ਅਸੀਂ ਇਹਦੇ ਵਿੱਚ ਜੀਰਾ ਐਡ ਕੀਤਾ ਹੈ। ਜੀਰਾ ਜਦੋਂ ਚੰਗੇ ਤਰੀਕੇ ਰੋਸਟ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ 1 ਟੇਬਲਸਪੂਨ ਜਿੰਜਰ ਗਾਰਲਿਕ ਪੇਸਟ add ਕੀਤੀ ਹੈ। ਜਦੋਂ ਜਿੰਜਰ ਗਾਰਲਿਕ ਪੇਸਟ ਦਾ ਕੱਚਾਪਨ ਦੂਰ ਹੋ ਜਾਏਗਾ, 1 ਟੇਬਲਸਪੂਨ ਇਹ 'ਚ ਕਸੂਰੀ ਮੇਥੀ ਔਰ ਜਿਹੜੇ ਪਿਆਜ਼ ਅਸੀਂ ਚੌਪ ਕਰਕੇ ਰੈਡੀ ਕੀਤੇ ਨੇ, ਉਹ ਐਡ ਕਰਤੇ ਨੇ। ਪਿਆਜ਼ ਨੂੰ ਅਸੀਂ ਪੂਰੇ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਪਿਆਜ਼ ਦਾ ਕਲਰ ਚੇਂਜ ਹੋ ਚੁੱਕਿਆ ਹੈ। ਹੁਣ ਜਿਹੜੇ ਅਸੀਂ ਟਮਾਟਰ ਚੌਪ ਕੀਤੇ ਸੀ, ਉਹ ਵੀ ਇਹਦੇ ਵਿੱਚ ਐਡ ਕਰਤੇ ਨੇ। ਅਸੀਂ ਤੜਕਾ ਸਾਰਾ ਰਫਲੀ ਚੌਪ ਕਰਕੇ ਹੀ ਐਡ ਕੀਤਾ ਹੈ। ਤੁਸੀਂ ਅਗਰ ਇਸ ਤਰੀਕੇ ਐਡ ਕਰਕੇ ਖਾਣਾ ਪਸੰਦ ਨਹੀਂ ਕਰਦੇ, ਫਿਰ ਤੁਸੀਂ ਹੈਂਡ ਗ੍ਰੇਟਰ ਦੇ ਨਾਲ ਗ੍ਰੇਟ ਕਰਕੇ ਵੀ ਐਡ ਕਰ ਸਕਦੇ ਹੋ। ਨਾਲ ਹੀ ਅਸੀਂ ਹਰੀਆਂ ਮਿਰਚਾਂ ਵੀ ਐਡ ਕਰਤੀਆਂ ਨੇ। ਹੁਣ ਅਸੀਂ ਇਹਦੇ ਵਿੱਚ ਸਪਾਈਸੀਜ਼ ਐਡ ਕਰਾਂਗੇ। ਤੜਕੇ ਦੇ ਨਾਲ ਭੁੰਨਾਂਗੇ ਤਾਂ ਕਿ ਇਹ ਵਧੀਆ ਤਰੀਕੇ ਦਾ ਕੱਚਾਪਨ ਦੂਰ ਹੋ ਜੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਹਾਫ ਗਲਾਸ ਪਾਣੀ ਐਡ ਕੀਤਾ ਹੈ। ਪਾਣੀ ਅਸੀਂ ਇਸ ਕਰਕੇ ਐਡ ਕੀਤਾ ਹੈ ਕਿ ਸਾਡੇ ਮਸਾਲੇ ਥੱਲੇ ਨਾ ਲੱਗਣ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਜਿਹੜੀ ਅਸੀਂ ਨਿਊਟਰੀ ਬੋਇਲ ਕਰਕੇ ਰੱਖੀ ਹੈ, ਸਾਰੀ ਇਹਦੇ ਵਿੱਚ ਐਡ ਕਰਾਂਗੇ। ਹੁਣ ਮੈਂ ਗਾਇਸ ਤੁਹਾਨੂੰ ਅੱਜ ਦੀ ਨਿਊਟਰੀ ਦਾ ਮੇਨ ਸੀਕ੍ਰੇਟ ਦੱਸਣ ਜਾ ਰਹੀ ਹਾਂ, ਜੋ ਕਿ ਹੈ, ਪਹਿਲਾਂ ਤੇ ਸਭ ਤੋਂ ਪਹਿਲੀ ਗੱਲ ਯਾਦ ਰੱਖਣੀ ਹੈ, ਜਦੋਂ ਵੀ ਤੁਸੀਂ ਬਾਜ਼ਾਰ ਸਟਾਈਲ ਨਿਊਟਰੀ ਬਣਾਉਣੀ ਹੈ, ਉਹਨੂੰ ਚੰਗੇ ਤਰੀਕੇ ਰਝਾ ਰਝਾ ਕੇ ਔਰ ਕਾੜ ਕਾੜ ਕੇ ਬਣਾਉਣਾ ਹੈ, ਫੇਰ ਹੀ ਤੁਹਾਡੀ ਨਿਊਟਰੀ ਅੱਛੀ ਬਣ ਕੇ ਰੈਡੀ ਹੁੰਦੀ ਹੈ। ਦੂਸਰਾ ਸੀਕ੍ਰੇਟ ਇਹ ਹੈ ਕਿ ਜਦੋਂ ਵੀ ਤੁਸੀਂ ਬਿਲਕੁਲ ਬਾਜ਼ਾਰ ਵਾਲੀ ਨਿਊਟਰੀ ਖਾਣ ਦਾ ਦਿਲ ਕਰੇ ਤੁਹਾਡਾ, ਉਹਨੂੰ ਤੁਸੀਂ ਹਮੇਸ਼ਾ ਲੋਹੇ ਦੀ ਕੜਾਈ ਵਿੱਚ ਹੀ ਬਣਾ ਕੇ ਰੈਡੀ ਕਰਨਾ ਹੈ, ਫੇਰ ਹੀ ਉਹ ਬਿਲਕੁਲ ਡਾਰਕ ਬਾਜ਼ਾਰ ਵਰਗੀ ਬਣ ਕੇ ਰੈਡੀ ਹੋਏਗੀ ਔਰ ਟੇਸਟ ਵੀ ਪ੍ਰੋਪਰ ਉਸ ਤੋਂ ਵੀ ਜ਼ਿਆਦਾ ਵਧੀਆ ਆਏਗਾ। ਹੁਣ ਅਸੀਂ ਇਹਦੇ ਵਿੱਚ 1 ਟੇਬਲਸਪੂਨ ਅਮਚੂਰ ਵੀ ਐਡ ਕੀਤਾ ਔਰ 1 ਟੇਬਲਸਪੂਨ ਗਰਮ ਮਸਾਲਾ ਵੀ ਐਡ ਕੀਤਾ ਹੈ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਹਰੇ ਧਨੀਏ ਦੇ ਨਾਲ ਗਾਰਨਿਸ਼ ਕਰਤਾ ਹੈ। ਸੋ ਇੱਥੇ ਸਾਡੀ ਪ੍ਰੋਪਰ ਤਰੀਕੇ ਦੇ ਨਾਲ ਬਾਜ਼ਾਰ ਤੋਂ ਵੀ ਵਧੀਆ ਔਰ ਟੇਸਟੀ ਔਰ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਸਾਡੀ ਨਿਊਟਰੀ ਦਾ, ਦੇਖ ਸਕਦੇ ਹੋ ਗਾਇਜ਼। ਬਿਲਕੁਲ ਬੇਸਿਕ ਮਸਾਲਿਆਂ ਦੇ ਨਾਲ ਅਸੀਂ ਇਹਨੂੰ ਬਣਾ ਕੇ ਰੈਡੀ ਕੀਤਾ ਹੈ। ਪੂਰੇ 30 ਮਿੰਟਸ ਦੇ ਅੰਦਰ ਇਹ ਬਣ ਕੇ ਰੈਡੀ ਹੋਈ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਜਿੰਨੀ ਕੜੀ ਹੋਏਗੀ, ਜਿੰਨੀ ਰਿੱਝੀ ਹੋਏਗੀ, ਉਨੀ ਹੀ ਜ਼ਿਆਦਾ ਸਵਾਦ ਬਣ ਕੇ ਰੈਡੀ ਹੋਏਗੀ। ਸੋ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਰੈਡੀ ਹੋਈ ਹੈ। ਹੁਣ ਅਸੀਂ ਨਾਲ ਬਣਾਵਾਂਗੇ ਹਰੀ ਚਟਨੀ, ਜੋ ਕਿ ਅਕਸਰ ਬਾਜ਼ਾਰ ਵਿੱਚ ਨਿਊਟਰੀ ਦੇ ਨਾਲ ਮਿਲਦੀ ਹੈ। ਉੱਤੋਂ ਅਸੀਂ ਥੋੜਾ ਜਿਹਾ ਮੱਖਣ ਸਰਵ ਕਰਤਾ ਹੈ। ਆਪਸ਼ਨਲ ਹੈ, ਤੁਸੀਂ ਚਾਹੋ ਤੇ ਇਹਨੂੰ ਸਕਿਪ ਵੀ ਕਰ ਸਕਦੇ ਹੋ। ਦੇਖ ਸਕਦੇ ਹੋ ਕਿੰਨੀ ਡਿਲੀਸ਼ੀਅਸ ਲੱਗ ਰਹੀ ਹੈ। ਸੋ ਮਸਾਲਾ ਨਿਊਟਰੀ ਤਾਂ ਬਣ ਕੇ ਰੈਡੀ ਹੋ ਗਈ ਹੈ। ਹੁਣ ਅਸੀਂ ਕਰਦੇ ਹਾਂ ਚਟਨੀ ਦੀ ਤਿਆਰੀ। ਇੱਥੇ ਅਸੀਂ 1 ਮੀਡੀਅਮ ਸਾਈਜ਼ ਦਾ ਪਿਆਜ਼ ਰਫਲੀ ਚੌਪ ਕਰਕੇ ਐਡ ਕੀਤਾ ਹੈ, 1 ਮੀਡੀਅਮ ਸਾਈਜ਼ ਦਾ ਟਮਾਟਰ, 3-4 ਹਰੀਆਂ ਮਿਰਚਾਂ, ਹਰਾ ਧਨੀਆ ਔਰ ਅਦਰਕ ਵੀ ਛੋਟਾ ਛੋਟਾ ਅਸੀਂ ਚੌਪ ਕਰਕੇ ਇਹਦੇ ਵਿੱਚ ਐਡ ਕੀਤਾ ਹੈ। ਤੁਸੀਂ ਚਾਹੋ ਤੇ ਸਾਬਤ ਪੀਸ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਚੰਗਾ ਲੱਗੇ। ਇੱਕ ਲੈਮਨ ਅਸੀਂ ਪੂਰਾ ਇਹਦੇ ਵਿੱਚ ਨਿਚੋੜਿਆ ਹੈ, ਇਹਦੇ ਨਾਲ ਕਾਫੀ ਚਟਪਟਾ ਟੇਸਟ ਆਉਂਦਾ ਹੈ ਚਟਨੀ ਵਿੱਚ। ਔਰ 2 ਟੇਬਲ ਸਪੂਨ ਅਸੀਂ ਦਹੀਂ ਐਡ ਕੀਤਾ ਹੈ, ਇਹਦੇ ਨਾਲ ਕਲਰ ਅੱਛਾ ਆਉਂਦਾ ਹੈ ਚਟਨੀ ਦਾ। 1 ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਗਾਇਜ਼, ਕਿੰਨੇ ਵਧੀਆ ਤਰੀਕੇ ਥਿਕ ਥਿਕ ਸਾਡੀ ਬਜ਼ਾਰੀ ਚਟਨੀ ਵੀ ਬਣ ਕੇ ਰੈਡੀ ਹੋ ਚੁੱਕੀ ਹੈ। ਗਾਇਜ਼, ਇਸ ਮਸਾਲਾ ਨਿਊਟਰੀ ਨੂੰ ਤੁਸੀਂ ਬਜ਼ਾਰੀ ਕੁਲਚਿਆਂ ਦੇ ਨਾਲ, ਬ੍ਰੈਡ ਦੇ ਨਾਲ ਜਾਂ ਫਿਰ ਪਰੌਂਠੇ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਸਰਵ ਕਰਕੇ ਖਾ ਸਕਦੇ ਹੋ, ਜਿੱਦਾਂ ਤੁਹਾਨੂੰ ਖਾਣਾ ਅੱਛਾ ਲੱਗੇ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।